ਜੋ ਕਮਿਸ਼ਨਰ ਪੁਲਿਸ ਅਮਰਸਰ ਸਰਦਾਰ ਗੋਪਾਲ ਸਿੰਘ ਭੁੱਲੜ ਉਹਨਾਂ ਦੇ ਦੇਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਆ ਸੁਤੰਤਰਤਾ ਦਿਵਸ ਆਪਨਾ ਰਿਹਾ ਉਸ ਦੇ ਮੱਦੇਨਜ਼ਰ ਜਿਹੜਾ ਵਾ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸਿਕਿਉਰਿਟੀ ਪ੍ਰੋਗਰਾਮ ਕੀ ਜਿਹੜੇ ਆ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਆ ક્રાઈમ ਨੂੰ કવર ਕਰਨ ਦੇ ਲਈ ਜਾਂ માڑے ਅੰਸਰਾਂ ਵੱਲੋਂ ਵਿੱਚ ਕੋਈ ਸ਼ਰਾਰਤਾਂ ਕਵਰ ਕਰਨ ਲਈ ਸਾਡੇ ਵੱਲੋਂ ਨਾਕਾਬੰਦੀ ਪੈਟਰੋਲਿੰਗ ਤੇ ਪਲੱਸ ਜਿਹੜੇ 플ੈਗ ਮਾਰਚ ਜਿਹੜੇ ਆ ਕੱਢੇ ਜਾ ਰਹੇ ਆ ਅੱਜ ਦਾ 플ੈਗ ਮਾਰਚ ਸਾਡਾ ਹਾਲ ਬਾਜ਼ਾਰ ਤੋਂ ਸ਼ੁਰੂ ਹੋ ਕੇ ਜਿਹੜੇ ਅੰਦਰਲੇ ਬਾਜ਼ਾਰ ਉਹਨਾਂ ਦੇ ਵਿੱਚ ਕੱਢਿਆ ਜਾਵੇਗਾ ਇਸ ਦੇ ਵਿੱਚ ਪਬਲਿਕ ਨੂੰ ਸੈਂਸ ਆਫ ਸਿਕਿਉਰਿਟੀ ਦੇ ਲਈ ਆਪਾਂ ਇਹ 플ੈਗ ਮਾਰਚ ਕਰ ਰਹੇ ਆ ਵੀ ਪੁਲਿਸ ਫੋਰਸ ਹਮੇਸ਼ਾ 24/7 ਤੁਹਾਡੀ ਸਿਕਿਉਰਿਟੀ ਦੇ ਲਈ ਮੌਜੂਦ ਹੈ ਜਿਸ ਦੇ ਵਿੱਚ ਇਹ ਅੱਜ ਸਾਡੇ ਨਾਲ ACB ਸੈਂਟਰਲ Uh, ACP ਸਰਦਾਰ ਹਰਿੰਦਰ ਸਿੰਘ ਪ੍ਰੋਸੀਜਰ ਜਿਹੜੀ ਲੋਕਲ ਜ਼ੋਨ ਦੀ ਫੋਰਸ ਆ ਜਿਹੜੀ ਉਹਨਾਂ ਵੱਲੋਂ ਜਿਹੜੀ ਬਲੈਕਮਾਰਕਿੰਗ ਆ ਜਾ ਰਿਹਾ ਕਿੰਨੀਆਂ ਏਜੰਸੀਆਂ ਜਿਹੜੀਆਂ ਲਗਾਈਆਂ ਗਈਆਂ ਤੇ ਕਿੱਥੋਂ ਕਿੱਥੋਂ ਫੋਰਸ ਜਿਹੜੀਆਂ ਮੰਗਾਈਆਂ ਇਹ ਲੋਕਲ ਜਿਹੜੀ ਸਾਡੀ ਇੱਥੇ ਡਿਸਟ੍ਰਿਕਟ ਦੀ ਫੋਰਸ ਆ ਉਹ ਆ ਜਿਹੜੀ ਬਾਹਰੋਂ ਸਾਨੂੰ ਜਿਹੜੀ ਹੈਡਕੁਆਟਰੋਂ ਥੋੜੀ ਸਪਲੀਮੈਂਟ ਹੋਈ ਆ ਉਸ ਨੂੰ ਵੀ ਇਸ ਇਸ ਦੇ ਵਿੱਚ ਇਨਕਲੂਡ ਕੀਤਾ ਗਿਆ ਇਸ ਦੇ ਅੱਜ ਆਪਾਂ ਜ਼ੋਨ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਦਿਨ ਅਤੇ ਰਾਤ ਦੇ ਜਿਹੜੇ ਅਲੱਗ-ਅਲੱਗ ਸੈਂਸਿਟਿਵ ਪੁਆਇੰਟਸ ਜਿਸ ਤਰ੍ਹਾਂ ਹਾਲਗੇਟ ਹੋ ਗਿਆ ਰੇਲਵੇ ਸਟੇਸ਼ਨ ਦੀਆਂ ਬੈਕ ਸਾਈ ਜਿਹੜੇ ਅੰਦਰਲੇ ਬਾਜ਼ਾਰ ਨੇ ਜਿੱਦਾਂ ਦਰਬਾਰ ਸਾਹਿਬ ਦੇ ਆ ਨਜ਼ਦੀਕ ਗਲਿਆਰਾ ਜਾਂ ਦੂਸਰੇ ਜਿਹੜੇ ਬਾਜ਼ਾਰ ਨੇ ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਆ ਅਲੱਗ-ਅਲੱਗ ਡੇ ਐਂਡ ਸ਼ਿਫਟ ਡੇ ਤੇ ਨਾਈਟ ਸ਼ਿਫਟ ਤੇ ਜਿਹੜੇ ਨਾਕਾਬੰਦੀ ਕੀਤੀ ਗਈ ਆ ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਪੀਸੀਆਰ ਆ ਉਸ ਨੂੰ ਵੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਟਰੈਂਥਨ ਕੀਤਾ ਗਿਆ ਸਾਰੀਆਂ ਪੀਸੀਆਰ ਇਸ ਵਕਤ ਭਾਵੇਂ ਉਹ ਗੱਡੀਆਂ ਨੇ ਤੇ ਭਾਵੇਂ ਉਹ ਐਕਸਲੇਜ਼ ਨੇ ਉਹ ਸਾਰੇ ਫੁੱਲ ਸਟਰੈਂਥ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਨੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਗਮ ਆ ਜਿਹੜਾ ਸ਼ਤੰਤਰਤਾ ਦਿਵਸ ਆ ਆਪਣਾ ਬਿਲਕੁਲ ਪੀਸਫੁੱਲ ਜਿਹੜਾ ਵਾ ਉਸ ਜਿਹੜੇ ਸਾਰੇ ਪੀਸਫੁੱਲ ਤਰੀਕੇ ਨਾਲ ਉਹਨੂੰ ਮਨਾ ਸਕਣ ਸਰ ਸ਼ਹਿਰ ਦੇ ਵਿੱਚ ਡਰੋਨ ਰਾਈ ਜਾਂ ਸੀਸੀਟੀਵੀ ਕੈਮਰਾ ਰਾਈ ਵੀ ਨਿਗਰਾਨੀ ਰੱਖੀ ਜਾਂਦੀ ਬਿਲਕੁਲ ਸੀਸੀਟੀਵੀ ਵੈਨਸ ਪਲੱਸ ਜਿਹੜੀਆਂ ਸਾਡੀਆਂ ਜਿਹੜੀਆਂ ਲੋਕਲ ਇੰਟੈਲੀਜੈਂਸ ਟੀਮਸ ਨੇ ਉਹ ਵੀ ਵਰਕਆਊਟ ਕਰ ਰਹੀਆਂ ਨੇ ਵੀ ਕਿਸੇ ਵੀ ਮਾੜੇ ਅਨਸਰ ਨੂੰ ਜਿਹੜਾ ਵਾ ਉਹ ਗੈਰਕਾਨੂੰਨੀ ਕੰਮ ਕਰਨ ਦੀ ਸਜ਼ਾ ਨਹੀਂ ਦਿੱਤੀ ਜਾਵੇਗੀ ਜੇ ਕੋਈ ਸਾਡੇ ਧਿਆ ਤੇ ਸ਼ਕਤੀ ਨਾਲ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਸਰ ਲੋਕਾਂ ਨੂੰ ਸੁਰੱਖਿਆ ਤੰਮੰਨੀ ਕਿੰਨੀ ਕਿੰਨੀ ਕਾਰਾਂ ਦਿੱਤੀਆਂ ਜਾ ਚੁੱਕੀਆਂ ਬਿਲਕੁਲ ਜੀ ਅਸੀਂ ਇਹੀ ਕਹਿਣਾ ਚਾਹਵਾਂਗੇ ਅਮਰਸਰ ਕਮਿਸ਼ਨੇਟ ਪੁਲਿਸ ਜਿਹੜੀ ਆ 24/7 ਅਮਰਸਰ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕਿਸੇ ਵੀ ਗੈਰ ਕਾਨੂੰਨੀ ਜਿਹੜਾ ਗੈਰ ਸਮਾਜਿਕ ਤੱਤ ਨੂੰ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ ਜੋ ਵੀ ਹੋਵੇਗਾ ਉਸ ਨੂੰ ਸ਼ਕਤੀ ਨਾਲ ਜੱਟਿਆ ਜਾਵੇਗਾ ਫਲੈਗ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਡੇ ਜਾਏ ਇਹ ਹਾਲਗੇੜ ਤੋਂ ਸ਼ੁਰੂ ਕਰ ਰਹੇ ਹਾਲਗੇੜ ਤੋਂ ਸਕੰਦਰੀ ਗੇਟ ਤੇ ਪਲੱਸ ਉਸ ਤੋਂ ਬਾਅਦ ਜਿਹੜਾ ਸਾਰਾ ਏਰੀਆ ਸੈਂਟਰਲ ਪਲੱਸ ਸਾਊਥ ਆ ਉਸ ਦੇ ਵਿੱਚ ਇਸ ਨੂੰ ਕਵਰ ਕੀਤਾ ਜਾਊਗਾ ਕੁਝ ਫਲੈਗ ਮਾਰਚਸ ਕੱਲ ਵੀ ਕੱਢੇ ਜਾਣਗੇ ਜਿਸ ਦੇ ਵਿੱਚ ਹੋਰ ਜਿਹੜਾ ਰਿਮੇਨਿੰਗ ਸਿਟੀ ਆ ਉਸ ਨੂੰ ਵੀ ਕਵਰ ਕੀਤਾ ਜਾਵੇਗਾ ਟ੍ਰੈਫਿਕ ਕਿੰਨਾ ਸੀ ਆ ਜੀ ਮੈਸੇਜ ਵਿੱਚ ਅਮਰ ਸਰ ਕਮਿਸ਼ਨਰਟ ਪੁਲਿਸ ਜਿਹੜੀ ਆ ਇਹ 24/7 ਤੁਹਾਡੇ ਨਾਲ ਖੜੀ ਆ ਤੇ ਬਿਲਕੁਲ ਕਿਸੇ ਵੀ ਕ੍ਰਾਈਮਨਲ ਨੂੰ ਇੱਥੇ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ ਟ੍ਰੈਫਿਕ ਇਸ ਤਰੀਕੇ ਰਹੇਗਾ 15 ਅਗਸਤ ਨੂੰ ਵੀ ਆਫ ਨਿਮਰ ਬਹੁਤ ਜ਼ਿਆਦਾ ਬਿਲਕੁਲ ਟੂਰਿਸਟ ਟੂਰਿਸਟ ਦਾ ਵੀ ਬਿਲਕੁਲ ਖਿਆਲ ਰੱਖਿਆ ਗਿਆ ਜਿਹੜੀ ਇਸ ਏਰੀਆ ਦੇ ਵਿੱਚ ਵੇਖੋ ਇਸ ਤੇ ਮੇਨ ਸਮਾਗਮ ਨੂੰ ਛੱਡ ਕੇ ਸ਼ਹਿਰ ਦੇ ਵਿੱਚ ਹੋਰ ਵੀ ਛੋਟੇ-ਛੋਟੇ ਸਮਾਗਮ ਜਿਹੜੇ ਆ ਅਲੱਗ-ਅਲੱਗ ਜਿਹੜੀਆਂ ਇੰਸਟੀਚੂਟਸ ਆ ਉਹਨਾਂ ਵੱਲੋਂ ਇੰਸਟੀਚੂਨਸ ਵੱਲੋਂ ਮੰਗਾਈ ਜਾਂਦੇ ਬਣਾਏ ਜਾਂਦੇ ਨੇ ਅਸੀਂ ਸਾਰਿਆਂ ਦੇ ਉੱਤੇ ਸੁਰੱਖਿਆ ਜਿਹੜੀ ਆ ਬਿਲਕੁਲ ਯਕੀਨੀ ਬਣਾਈ ਹੋਈ ਆ ਜਿਹੜੀ ਮੇਨ ਈਵੈਂਟ ਦੀ ਗੱਲ ਕਰੀਏ ਤਾਂ ਉਸ ਦੇ ਆਲੇ-ਦੁਆਲੇ ਬਿਲਕੁਲ ਵੀ ਜਿਹੜੀ ਈਵੈਂਟ ਵਾਲੇ ਦਿਨ ਬਿਲਕੁਲ 100% ਫੂਲ ਪ੍ਰੂਫ ਸਿਕਿਉਰਿਟੀ ਹੋਏਗੀ ਨਾਰਮਲ ਪਬਲਿਕ ਦਾ ਜਿਹੜਾ 100% ਖਿਆਲ ਰੱਖਿਆ ਜਾਏਗਾ ਤਾਂ ਕਿ ਉਸ ਦਿਨ ਇਸ ਏਰੀਆ ਦੇ ਵਿੱਚ ਜਿਸ ਤਰ੍ਹਾਂ ਦਰਿਆਣਾ ਮੰਦਰ ਜਾਂ ਸ੍ਰੀ ਦਰਬਾਰ ਸਾਹਿਬ ਇਸ ਦੇ ਵਿੱਚ ਜਿਹੜੇ ਵੀ ਸ਼ਰਧਾਲੂ ਆ ਰਹੇ ਹੋ ਨਿਰਵੇਗਨ ਆਪਣੀ ਜਿਹੜੀ ਆਸਥਾ ਦੇ ਨਾਲ ਆਉਣ ਤੇ ਨਿਰਵੇਗਨ ਜਿਹੜੀ ਆਪਣੀ ਇਹ ਤੇ ਨਤਮਸਤਕ ਹੋ ਕੇ ਵਾਪਸ ਜਾ ਸਕਣ